ਮੇਰੀ ਮੰਮੀ ਨੂੰ ਕੁੱਟਣਾ ਉਹਨਾਂ ਨੇ ਬਹੁਤ ਜ਼ਿਆਦਾ।
ਤੁਹਾਡੀ ਅੱਖਾਂ ਸਾਹਮਣੇ?
ਅੱਖਾਂ ਸਾਹਮਣੇ।
ਕਿੰਨਾ ਫੀਲ ਹੁੰਦਾ ਉਸ ਟਾਈਮ ਜਦੋਂ ਹੈ ਨਾ ਕੁੱਟਦੇ ਹੁੰਦੇ ਆ?
ਬ- ਬਹੁਤ ਜ਼ਿਆਦਾ। ਪੁੱਛੋ ਨਾ ਤੁਸੀਂ, ਮੇਰੇ ਜਿਹੜਾ ਫੋਰਥ ਬ੍ਰਦਰ ਸੀਗਾ ਨਾ, ਮਤਲਬ ਮੇਰੀ ਛੋਟੀ ਭੈਣ ਤੋਂ ਬਾਅਦ ਜਿਹੜਾ ਬੱਚਾ ਹੋਣ ਵਾਲਾ ਸੀ, ਉਹ ਵੀ ਮੇਰੇ ਡੈਡੀ ਦੀ ਕੁੱਟਣ ਦੀ ਵਜ੍ਹਾ ਨਾਲ ਹੀ, ਉਹ ਮਤਲਬ ਮੰਮੀ ਨੂੰ ਅੱਠ ਮੰਥ ਚੱਲ ਰਿਹਾ ਸੀਗਾ ਅਤੇ ਡੈਡੀ ਨੇ ਉਹਨਾਂ 'ਤੇ ਹੱਥ ਚੱਕ ਲਿਆ, ਉਹਦੇ ਕਰਕੇ ਬੱਚੇ ਦੇ ਅੰਦਰ ਪੇਟ ਦੇ ਅੰਦਰ ਹੀ ਡੈਥ ਹੋ ਗਈ।
ਹੂੰ, ਹੂੰ, ਜੀ। ਹੂੰ।
ਉਸ ਚੀਜ਼ ਕਰਕੇ ਮੇਰੀ ਮੋਮ ਨੇ ਬਹੁਤ ਕੁਛ ਝੱਲਿਆ। ਮੇਰੇ ਡੈਡੀ ਵੀ ਨਸ਼ਾ ਕਰਦੇ ਸੀ, ਦਾਰੂ ਵਗੈਰਾ ਪੀਂਦੇ ਸੀ, ਕਾਫੀ ਨਸ਼ੇ ਕਰਦੇ ਸੀਗੇ ਉਹ।
ਹੂੰ। ਹੂੰ।
ਉਹਨਾਂ ਨੇ ਵੀ ਬਹੁਤ ਕੁਛ ਗਵਾਇਆ, ਮਤਲਬ ਜ਼ਮੀਨ ਵੇਚਤੀ, ਕਦੇ ਕੁਛ ਕਰਤਾ।
ਮਤਲਬ ਨਸ਼ੇ ਪੱਤੇ 'ਚ। ਭੈਣੇ, ਜਦੋਂ ਆਰਕੈਸਟਰਾ ਦਾ ਨਾਮ ਆਉਂਦਾ ਨਾ ਸਾਡੇ ਸਮਾਜ 'ਚ ਨਾ, ਮੱਥੇ 'ਤੇ ਲੋਕ ਤਿਉੜੀਆਂ ਪਾ ਲੈਂਦੇ ਆ, ਅੱਛਾ ਕੁੜੀ ਆਹ ਕੰਮ ਕਰਦੀ ਹੈ, ਤੇ ਤੁਹਾਨੂੰ ਵੀ ਚੀਜ਼ਾਂ ਦਾ ਸਾਹਮਣਾ ਕਰਨਾ ਪਿਆ?
ਹਾਂਜੀ ਬਿਲਕੁਲ, ਮੈਂ ਇਹ ਚੀਜ਼ਾਂ ਦਾ ਸਾਹਮਣਾ ਕੀਤਾ ਆ।
ਹੂੰ। ਹੂੰ।
ਰੈਲੇਟਿਵਸ ਦਾ ਲਾ ਲਓ ਜਾਂ ਪਿੰਡ ਦੇ ਲੋਕਾਂ ਦਾ ਲਾ ਲਓ, ਜਦੋਂ ਸਟਾਰਟਿੰਗ 'ਤੇ ਮੇਰਾ ਪਤਾ ਲੱਗਿਆ ਸੀ ਵੀ ਮੈਂ ਇਹ ਲਾਈਨ ਜੁਆਇਨ ਕਰ ਲਈ ਆ, ਉਸ ਟਾਈਮ ਸਾਰਿਆਂ ਦਾ ਇਹੀ ਰਿਐਕਸ਼ਨ ਸੀਗਾ ਵੀ ਔਰਕੈਸਟਰਾ 'ਚ ਕੰਮ ਕਰਦੀ ਹੈ ਕੁੜੀ, ਵੀ ਬੜਾ ਹੀ ਮਾੜੇ ਤਰੀਕੇ ਨਾਲ ਉਹਨਾਂ ਨੇ ਦੇਖਿਆ ਵੀ ਬੜਾ ਬਦਨਾਮੀ ਵਾਲਾ ਕੰਮ ਆ।
ਹੂੰ। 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 ਫਿਰ ਤਾਂ ਆਂਢੀ ਗੁਆਂਢੀ ਵੀ ਨਹੀਂ ਪੁੱਛਦੇ ਹੋਣੇ।
ਕੋਈ ਵੀ ਨਹੀਂ ਸੀ।
ਹੂੰ।
ਪਰ ਅੱਜ ਅੱਜ ਉਹੀ ਮੈਨੂੰ ਆਪ ਪੁੱਛਦੇ ਆ, ਸਾਡੇ ਘਰੇ ਆ ਜਾਓ, ਕਦੋਂ ਮਿਲਣ ਆਉਂਗੇ।
ਹੂੰ।
ਅੱਜ ਉਹੀ ਚੀਜ਼ਾਂ ਸਭ ਚੇਂਜ ਹੋ ਗਈਆਂ।
ਹੂੰ, ਯਾਨੀ ਕਿ ਜਦੋਂ ਬੰਦਾ ਸੰਘਰਸ਼ 'ਚੋਂ ਲੰਘਦਾ ਉਦੋਂ ਕੋਈ ਨਹੀਂ ਪੁੱਛਦਾ, ਉਦੋਂ ਬਦਨਾਮੀ ਸ਼ੁਰੂ ਕਰਦੇ ਨੇ, ਤੇ ਜਦੋਂ ਬੰਦਾ ਕਾਮਯਾਬੀ ਦੀ ਮੰਜ਼ਿਲ ਹਾਸਲ ਕਰ ਲੈਂਦਾ ਉਦੋਂ ਸਲਾਮਾਂ ਹੁੰਦੀਆਂ।
ਹਾਂਜੀ, ਉਦੋਂ ਸਲਾਮਾਂ ਹੁੰਦੀਆਂ, ਬਿਲਕੁਲ ਇਹ ਚੀਜ਼ ਮੇਰੇ ਨਾਲ ਹੋਈ ਹੋਈ ਹੈ।
ਹੂੰ। ਹੂੰ, ਇਹ ਕਿੰਨਾ ਕੁ ਲੰਬਾ ਸੰਘਰਸ਼ ਰਿਹਾ ਹੈ?
ਇਹ ਮੇਰਾ ਛੇ ਸਾਲ ਦਾ ਸੰਘਰਸ਼ ਸੀ ਜੇ ਲਾਈਨ ਦੇ ਵਿੱਚ ਆਉਣ ਤੋਂ ਬਾਅਦ ਦਾ ਦੇਖੀਏ।
ਹੂੰ। ਹੂੰ।
ਉਦੋਂ ਪਹਿਲਾਂ ਦਾ ਸੰਘਰਸ਼ ਤਾਂ ਮੇਰਾ ਮਤਲਬ ਪੰਦਰਾਂ ਸਾਲ ਦੀ ਏਜ ਤੋਂ ਸਟਾਰਟ ਹੋ ਗਿਆ ਸੀਗਾ, ਮੇਰੇ ਫਾਦਰ ਸਾਹਿਬ ਦੀ ਡੈਥ ਤੋਂ ਬਾਅਦ।
ਹੂੰ। ਹੂੰ, ਅਕਸਰ ਹੀ ਜਦੋਂ ਕੁੜੀਆਂ ਨਾਲ ਆਪਾਂ ਗੱਲਾਂ ਬਾਤਾਂ ਕਰਦੇ ਹਾਂ, ਉਹ ਕਹਿੰਦੀ ਅਸੀਂ ਇਸ ਖੇਤਰ ਦੇ ਵਿੱਚ ਤਾਂ ਆਈਆਂ, ਸਾਡੀ ਮਜਬੂਰੀਆਂ ਸੀ। ਤੁਹਾਡੀਆਂ ਵੀ ਮਜਬੂਰੀਆਂ ਸੀ?
ਹਾਂਜੀ ਬਿਲਕੁਲ, ਜਿਸ ਟਾਈਮ ਮੈਂ ਇਹ ਲਾਈਨ ਨੂੰ ਜੁਆਇਨ ਕੀਤਾ, ਉਸ ਟਾਈਮ ਮਜਬੂਰੀ ਵੀ ਕੀ ਕਹੀਏ ਵੀ ਮਜਬੂਰੀ ਵੀ ਬਲ ਵੀ ਕੁਛ ਦਿਖਦਾ ਹੀ ਨਹੀਂ ਸੀ।
ਹੂੰ। ਹੂੰ, ਘਰ ਦੇ ਸਭ ਤੋਂ ਵੱਡੇ ਤੁਸੀਂ ਸੀ?
ਹਾਂਜੀ।
ਸਾਰੀ ਜ਼ਿੰਮੇਵਾਰੀ ਤੁਹਾਡੇ 'ਤੇ ਪੈ ਜਾਂਦੀ ਹੈ। ਤੁਹਾਡੇ ਫਾਦਰ ਸਾਹਿਬ ਦੀ ਡੈਥ ਤੋਂ ਬਾਅਦ ਮੈਨੂੰ ਲੱਗਦਾ ਇਹ ਸਿਲਸਿਲਾ ਸਾਰਾ ਸ਼ੁਰੂ ਹੋ ਜਾਂਦਾ।
ਬਿਲਕੁਲ। ਹਾਂਜੀ ਹਾਂਜੀ।
ਇਹ ਕਿਵੇਂ ਕਹਾਣੀ ਸ਼ੁਰੂ ਹੁੰਦੀ ਹੈ, ਥੋੜ੍ਹਾ ਜਿਹਾ ਸੰਘਰਸ਼ ਦੇ ਬਾਰੇ ਦੱਸਿਓ।
ਅਸੀਂ ਤਿੰਨ ਭੈਣਾਂ ਏ ਅਤੇ ਇੱਕ ਬ੍ਰਦਰ ਆ ਮੇਰਾ ਛੋਟਾ।
ਹੂੰ।
ਅਤੇ ਮਤਲਬ ਫਾਦਰ ਸਾਹਿਬ ਦੇ ਹੁੰਦਿਆਂ ਹੀ ਘਰੇ ਡਿਸਪਿਊਟ ਚੱਲਦਾ ਰਹਿੰਦਾ ਸੀਗਾ ਅਤੇ ਜ਼ਿਆਦਾ ਮਤਲਬ ਬੋਂਡਿੰਗ ਹੈ ਨਹੀਂ ਸੀ ਚਾਚੇ ਤਾਇਆਂ ਨਾਲ, ਸ਼ੁਰੂ ਤੋਂ ਹੀ ਨਹੀਂ ਸੀਗੀ।
ਹੂੰ।
ਮ ਚਲੋ ਫਿਰ ਵੀ ਸਾਰਾ ਕੁਛ ਠੀਕ ਸੀ ਡੈਡ ਦੇ ਹੁੰਦਿਆਂ, ਕਿਉਂਕਿ ਉਹੀ ਕਮਾਉਣ ਵਾਲੇ ਸੀ ਘਰ 'ਚ। ਮੰਮਾ ਮੇਰੇ ਸਟਿਚਿੰਗ ਦਾ ਕੰਮ ਕਰਦੇ ਸੀਗੇ, ਹਾਊਸ ਵਾਈਫ ਸੀ।
ਹੂੰ।
ਸਾਰਾ ਕੁਛ ਠੀਕ ਰਿਹਾ ਵੀ ਜਿੰਨਾ ਕੁ ਉਹ ਲੈ ਕੇ ਆਉਂਦੇ, ਮਤਲਬ ਵਧੀਆ ਚੱਲ ਰਿਹਾ ਸੀ ਸਾਰਾ ਕੁਛ। ਮੇਰੇ ਦਾਦਾ ਜੀ ਪਿੰਡ ਦੇ ਪਟਵਾਰੀ ਸੀ ਉਸ ਟਾਈਮ, ਕਹਿੰਦੇ ਕਹਾਉਂਦੇ ਸੀ ਸਾਰੇ ਪਿੰਡ 'ਚੋਂ।
ਹੂੰ।
ਸਾਡੇ ਸਾਰੇ ਪਿੰਡ ਦੇ ਵਿੱਚ ਪਹਿਲਾ ਟੀ ਵੀ ਸਾਡੇ ਘਰ ਆਇਆ ਸੀ, ਇੰਨਾ ਵਧੀਆ ਪਰਿਵਾਰ ਸੀਗਾ।
ਅੱਛਾ। ਹੂੰ।
ਅਤੇ ਫਿਰ ਸਭ ਕੁਛ ਠੀਕ ਚੱਲਦਾ ਰਿਹਾ। ਮੇਰੇ ਮੋਮ ਦੇ ਮਤਲਬ ਬੇਟਾ ਨਹੀਂ ਹੋਇਆ, ਅਸੀਂ ਤਿੰਨ ਭੈਣਾਂ ਭੈਣਾਂ ਹੀ ਸੀਗੀਆਂ।
ਹੂੰ।
ਅਤੇ ਤੀਸਰੀ ਸਿਸਟਰ ਤੋਂ ਬਾਅਦ ਮੇਰੀ ਮੋਮ ਦੇ ਕੋਲੇ ਮਤਲਬ ਬੇਬੀ ਹੋ ਕੇ ਪੂਰਾ ਹੋ ਗਿਆ। ਉਸ ਤੋਂ ਬਾਅਦ ਚਾਰ ਪੰਜ ਸਾਲ ਬ੍ਰਦਰ ਹੋਇਆ ਹੀ ਨਹੀਂ।
ਹੂੰ।
ਉਸ ਚੀਜ਼ ਕਰਕੇ ਮੇਰੀ ਮੋਮ ਨੇ ਬਹੁਤ ਕੁਛ ਝੱਲਿਆ। ਦਾਦੀ ਦਾਦੇ ਲਾ ਲਓ, ਚਾਚੇ ਤਾਏ ਲਾ ਲਓ, ਪਿੰਡ 'ਚ ਸਾਰੇ ਕਹਿਣ ਲੱਗ ਗਏ ਵੀ ਇਹਦੇ ਧੀਆਂ ਨੇ।
ਹੂੰ।
ਚਲੋ ਫਿਰ ਵੀ ਉਹ ਚੀਜ਼ ਮੰਮੀ ਬਰਦਾਸ਼ਤ ਕਰਦੇ ਰਹੇ। ਬਾਅਦ ਵਿੱਚੋਂ ਅਚਾਨਕ ਦੋ ਹਜ਼ਾਰ ਦਸ ਦੇ ਵਿੱਚ ਮੇਰੇ ਫਾਦਰ ਸਾਹਿਬ ਦੀ ਡੈਥ ਹੋ ਗਈ।
ਅਤੇ ਉਦੋਂ ਬਾਅਦ ਵਿੱਚੋਂ ਫਿਰ ਸਾਡੇ ਉਹ ਦਿਨ ਸ਼ੁਰੂ ਹੋ ਗਏ ਵੀ ਪੁੱਛੋ ਹੀ ਨਾ।
ਹੂੰ।
ਉਹਨਾਂ ਦੀ ਡੈਥ ਵੀ ਕਿੱਦਾਂ ਹੋਈ, ਮੇਰਾ ਬ੍ਰਦਰ ਛੋਟਾ ਹੀ ਸੀਗਾ, ਪੰਜ ਸਾਲ ਦਾ ਸੀ ਮੇਰਾ ਭਰਾ, ਅਤੇ ਉਹ ਖੇਤ ਗਏ ਜਿੱਦਾਂ ਆਪਾਂ ਰੈਗੂਲਰ, ਮੇਰਾ ਬ੍ਰਦਰ ਹਮੇਸ਼ਾ ਮੇਰੇ ਫਾਦਰ ਸਾਹਿਬ ਦੇ ਨਾਲ ਹੀ ਰਹਿੰਦਾ ਸੀਗਾ ਜਿੱਥੇ ਵੀ ਜਾਣਾ।
ਹੂੰ। ਜੀ। ਅੱਛਾ, ਤੁਹਾਡੇ ਤੇ ਤੁਹਾਡੇ ਭਰਾ ਦਾ ਕਿੰਨਾ ਫ਼ਰਕ ਹੈ?
ਦਸ ਸਾਲ ਦਾ ਫਰਕ ਹੈ।
ਦਸ ਪੰਦਰਾਂ ਪੁੱਤਾਂ ਵਾਂਗ ਹੀ ਪਾਲਿਆ ਤੁਸੀਂ ਆਪਣਾ ਭਰਾ।
ਹਾਂਜੀ, ਮੇਰੇ ਬ੍ਰਦਰ ਨੇ ਮੇਰੇ ਹੱਥਾਂ ਦੇ ਵਿੱਚ ਹੀ ਮਤਲਬ ਕਿ ਮ- ਚੱਲਣਾ ਸਿੱਖਿਆ, ਦੌੜਨਾ ਵੀ ਹੱਥਾਂ 'ਚ ਹੀ ਸਿੱਖਿਆ।
ਹੂੰ।
ਮੈਂ ਦਸ ਸਾਲ ਦੀ ਸੀ ਜਦੋਂ ਮੇਰਾ ਬ੍ਰਦਰ ਇਸ ਦੁਨੀਆ 'ਚ ਆਇਆ।
ਹੂੰ।
ਅਤੇ ਦੇਖੋ ਵੀ ਫਿਰ ਉਸ ਤੋਂ ਬਾਅਦ ਡੈਡੀ ਖੇਤ ਜਾ ਰਹੇ ਸੀਗੇ ਅਤੇ ਉਹ ਮੀਂਹ ਪੈ ਰਿਹਾ ਸੀ ਬਹੁਤ ਜ਼ਿਆਦਾ। ਮੇਰੇ ਬ੍ਰਦਰ ਨੂੰ ਤਾਂ ਡੈਡੀ ਨੇ ਪਿੱਛੇ ਤਾਰਤਾ ਵੀ ਤੂੰ ਤੁਰ ਕੇ ਮੂਹਰੇ ਆ ਜਾ, ਮੈਂ ਬਾਈਕ ਲੈ ਕੇ ਜਾ ਰਿਹਾ ਅੱਗੇ।
ਹੂੰ। ਹੂੰ।
ਉਹ ਪਰਮਾਤਮਾ ਨੇ ਜਿੱਦਾਂ ਹੋਣੀ ਨੇ ਕਰਨਾ ਹੁੰਦਾ।
ਹਾਂ।
ਉੱਥੇ ਆਪਣੇ ਟਿਊਬਵੈੱਲ ਹੁੰਦੇ ਸੀ ਪਹਿਲਾਂ, ਹੁਣ ਤਾਂ ਮੱਛੀ ਮੋਟਰਾਂ ਨੇ।
ਜੀ, ਜੀ, ਜੀ।
ਅਤੇ ਉਹ ਡੈਡੀ ਨੇ ਜਦੋਂ ਖੂਹ ਦੇ ਮਤਲਬ ਟਿਊਬਵੈੱਲ ਦੇ ਖੂਹ ਦੇ ਨਾ ਉੱਥੇ ਕੰਢੇ 'ਤੇ ਮੋਟਰਸਾਈਕਲ ਖੜ੍ਹਾਉਣ ਲੱਗੇ, ਸਟੈਂਡ ਲਾਉਣ ਲੱਗੇ ਵੀ ਇੱਥੇ ਚਲੋ ਪੋਲਾ ਥਾਂ ਨਹੀਂ ਹੈਗਾ।
ਹੂੰ।
ਉਹਨਾਂ ਨੂੰ ਪਤਾ ਨਹੀਂ ਲੱਗਿਆ, ਉਹ ਮਿੱਟੀ ਦੇ ਵਿੱਚ ਦੱਬ ਗਿਆ ਸਟੈਂਡ ਅਤੇ ਡੈਡੀ ਮੇਰੇ ਖੂਹ 'ਚ ਗਿਰ ਗਏ।
ਹੂੰ।
ਜਦੋਂ ਖੂਹ 'ਚ ਗਿਰ ਗਏ ਤਾਂ ਮਤਲਬ ਮੇਰਾ ਬ੍ਰਦਰ ਚੀਕਾਂ ਮਾਰਦਾ ਰਿਹਾ। ਉਹ ਸ਼ੁਕਰ ਕਰੋ ਆਸ ਪਾਸ ਦੇ ਮਤਲਬ ਨਾਲ ਦੇ ਖੇਤ ਦੇ ਵਿੱਚ ਕੁਛ ਲੋਕ ਕੰਮ ਕਰ ਰਹੇ ਸੀ, ਉਹਨਾਂ ਨੇ ਜਵਾਕ ਰੋਂਦਾ ਦੇਖ ਲਿਆ।
ਹੂੰ। ਹੂੰ।
ਤਾਂ ਸ਼ਾਮ ਦੇ ਸੱਤ ਸਾਢੇ ਸੱਤ ਵੱਜੇ ਹੋਏ ਸੀਗੇ ਅਤੇ ਉਹਨਾਂ ਨੇ ਜਦੋਂ ਮੇਰੇ ਬ੍ਰਦਰ ਕੋਲ ਆਏ, ਉਹਨਾਂ ਨੇ ਪਛਾਣਿਆ ਵੀ ਇਹ ਤਾਂ ਜਸਵੰਤ ਦਾ ਮੁੰਡਾ।
ਹੂੰ।
ਅਤੇ ਉਹ ਮੇਰੇ ਬ੍ਰਦਰ ਨੇ ਇਸ਼ਾਰੇ ਨਾਲ ਦੱਸਿਆ ਵੀ ਡੈਡੀ ਡਿੱਗ ਪਿਆ ਵਿੱਚ। ਜਦੋਂ ਉਹਨਾਂ ਨੇ ਦੇਖਿਆ, ਡੈਡ ਮੇਰੇ ਬੋਲ ਰਹੇ ਸੀ ਉਸ ਟਾਈਮ।
ਅੱਛਾ।
ਹਾਂਜੀ, ਫਿਰ ਉਹਨਾਂ ਨੇ ਪਿੰਡ ਫੋਨ ਕੀਤੇ ਅਤੇ ਸਾਰੇ ਜਣੇ ਆ ਗਏ।
ਹੂੰ।
ਜਦੋਂ ਆ ਗਏ ਵੀ ਇੱਦਾਂ ਕਰਕੇ ਵੀ ਜਸਵੰਤ ਖੂਹ 'ਚ ਗਿਰ ਗਿਆ, ਕੱਢ ਲਿਆ ਉਹਨਾਂ ਨੂੰ, ਕੱਢਿਆ, ਹੋਸਪਿਟਲ ਲੈ ਗਏ।
ਹੂੰ।
ਮੇਰੇ ਡੈਡ ਦੀਆਂ ਸਾਰੀਆਂ ਪਸਲੀਆਂ ਜਮਾਂ ਟੁੱਟ ਚੁੱਕੀਆਂ ਸੀਗੀਆਂ ਅਤੇ ਉਹਦੇ ਵਿੱਚ ਪੱਖੇ ਵਾਲਾ ਆਪਣੇ ਬਲੇਡ ਹੁੰਦਾ ਆ, ਉਹ ਮੇਰੇ ਡੈਡ ਦੇ ਇੱਥੋਂ ਲੱਤ 'ਚ ਉਹ ਹੋਇਆ ਅਤੇ ਆਹ ਗੋਡੇ ਤੋਂ ਨੀਚੇ ਤੱਕ ਉਹਨੇ ਲੱਤ ਜਮਾਂ ਚੀਰਤੀ, ਹੱਡੀ ਤੱਕ ਚੀਰਤੀ ਉਹਨੇ, ਇੰਨਾ ਜ਼ਿਆਦਾ ਫਰੈਕਚਰ ਹੋ ਗਿਆ ਸੀਗਾ।
ਹੂੰ। ਜੀ। ਹਾਂ। ਹੂੰ।
ਨੀਚੇ ਤੋਂ ਜਿਹੜੀਆਂ ਆਹ ਗੋਡੇ ਤੋਂ ਨੀਚੇ ਵਾਲੀਆਂ ਹੱਡੀਆਂ ਸੀ ਦੋਨੇ ਲੱਤਾਂ ਦੀਆਂ, ਉਹ ਜਮਾਂ ਹੀ ਚੂਰਾ ਬੜੀ ਬਣ ਗਈਆਂ, ਇੰਨੇ ਬੁਰੇ ਤਰੀਕੇ ਨਾਲ ਟੁੱਟੀਆਂ।
ਹੂੰ।
ਅਤੇ ਬਾਅਦ ਵਿੱਚ ਉਹ ਡਾਕਟਰਸ ਨੇ ਬੋਲਤਾ ਵੀ ਇਹਨਾਂ ਦੀ ਲੱਤ ਕੱਟਣੀ ਪਊਗੀ, ਪਰ ਮੇਰੀ ਮੋਮ ਨੇ ਜਵਾਬ ਦਿੱਤਾ ਵੀ ਅਸੀਂ ਕਟਵਾਉਣੀ ਨਹੀਂ ਹੈਗੀ, ਤੁਸੀਂ ਐਂ ਇਲਾਜ ਕਰੋ।
ਹੂੰ।
ਉਹ ਕਹਿੰਦੇ ਸਾਰੀ ਉਮਰ ਚੱਲ ਨਹੀਂ ਸਕਦੇ ਇਹ।
ਤੁਹਾਡੇ ਮਦਰ ਪੜ੍ਹੇ ਲਿਖੇ ਸੀ?
ਨਹੀਂ, ਮੇਰੀ ਮੰਮੀ ਪੰਜ ਛੇ ਪੜ੍ਹੇ ਆ।
ਤੇ ਉਹ ਘਰੇ ਹੀ ਸਟਿਚਿੰਗ ਦਾ ਕੰਮ ਕਰਦੇ ਸੀ? ਹੂੰ।
ਹਾਂਜੀ, ਕਿਉਂਕਿ ਮੇਰੇ ਮਾਮਾ ਜੀ ਵੀ ਹੈ ਨਹੀਂ ਸੀਗੇ।
ਹੂੰ।
ਮੇਰੇ ਨਾਨਾ ਜੀ ਦੀ ਛੋਟੀ ਏਜ 'ਚ ਹੀ ਡੈਥ ਹੋ ਗਈ ਸੀ। ਮੇਰੀ ਛੋਟੇ ਮਾਸੀ ਜਿਹੜੇ ਆ ਤੀਸਰੇ ਨੰਬਰ ਵਾਲੇ, ਉਹ ਡੇਢ ਕੁ ਸਾਲ ਦੇ ਸੀ ਜਦੋਂ ਮੇਰੇ ਨਾਨਾ ਜੀ ਚਲੇ ਗਏ।
ਅੱਛਾ। ਹੂੰ। ਹੂੰ।
ਅਤੇ ਮੇਰੀ ਨਾਨੀ ਨੇ ਸੈਕਿੰਡ ਮੈਰਿਜ ਕਰਾਉਣ ਤੋਂ ਮਨਾ ਕਰਤਾ ਵੀ ਮੈਂ ਹੋਰ ਵਿਆਹ ਨਹੀਂ ਕਰਾਉਣਾ।
ਹੂੰ। ਹੂੰ।
ਉਹ ਆਪਣੀਆਂ ਤਿੰਨੇ ਕੁੜੀਆਂ ਨੂੰ ਲੈ ਕੇ ਆਪਣੇ ਪੇਕੀ ਆ ਗਏ।
ਹੂੰ।
ਪੇਕੇ ਬੈਠ ਕੇ ਉਹਨਾਂ ਨੇ ਮੇਰੀ ਮੰਮੀ ਵਰਗਿਆਂ ਨੂੰ ਪਾਲਿਆ, ਉੱਥੇ ਹੀ ਵਿਆਹ ਕੀਤਾ। ਪਿੱਛੇ ਮਾਮਾ ਵੀ ਹੈ ਨਹੀਂ ਸੀਗਾ, ਇਕੱਲੇ ਨਾਨੀ ਸੀ।
ਹੂੰ।
ਮੇਰੀ ਮੰਮੀ ਦੇ ਮਾਮੇ ਤਾਂ ਹੈਗੇ ਆ, ਬਟ ਸਾਡਾ ਮਾਮਾ ਹੈ ਨਹੀਂ ਗਾ।
ਜੀ, ਸਕਾ ਮਾਮਾ।
ਮੰਮੀ ਵਰਗੇ ਤਿੰਨ ਭੈਣਾਂ ਹੀ ਆ। ਅਤੇ ਫਿਰ ਚਲੋ ਮੰਮੀ ਵਰਗਿਆਂ ਨੇ ਜਵਾਬ ਦੇ ਤਾ ਵੀ ਨਹੀਂ, ਅਸੀਂ ਨਹੀਂ ਕਟਵਾਉਣੀ ਲੱਤ।
ਹੂੰ, ਹੂੰ।
ਅਸੀਂ ਛੋਟੇ ਸੀ ਬਿਲਕੁਲ। ਅਤੇ ਚਲੋ ਉਹਨਾਂ ਦਾ ਇਲਾਜ ਚੱਲਦਾ ਰਿਹਾ, ਫੜ ਦੜ ਕੇ ਜਦੋਂ ਪੈਸੇ ਉਹੀ ਤਾਂ ਕਮਾਉਂਦੇ ਸੀ, ਸਾਰਾ ਕੁਛ ਉਹੀ ਦੇਖਦੇ ਸੀਗੇ।
ਕ ਪੈਲੀ ਕਿੰਨੀ ਸੀ ਤੁਹਾਡੇ?
ਪੈਲੀ ਤਾਂ ਸੀਗੀ ਪੰਜ ਛੇ ਕਿੱਲੇ ਇੱਕ, ਮਤਲਬ ਕਿ ਮੇਰੀ ਮੰਮੀ ਨੂੰ ਵੈਸੇ ਦਸ ਕਿੱਲਿਆਂ 'ਤੇ ਸਾਕ ਹੋਇਆ ਸੀਗਾ।
ਹੂੰ।
ਦੋ ਭਰਾ ਨੇ ਮੇਰੇ ਮ- ਮਤਲਬ ਡੈਡੀ ਵਰਗੇ, ਪਰ ਬਾਅਦ ਵਿੱਚੋਂ ਮੇਰੇ ਡੈਡੀ ਵੀ ਨਸ਼ਾ ਕਰਦੇ ਸੀ, ਦਾਰੂ ਵਗੈਰਾ ਪੀਂਦੇ ਸੀ, ਕਾਫੀ ਨਸ਼ੇ ਕਰਦੇ ਸੀਗੇ ਉਹ।
ਅੱਛਾ ਜੀ, ਹੂੰ। ਹੂੰ। ਹੂੰ।
ਉਹਨਾਂ ਨੇ ਵੀ ਬਹੁਤ ਕੁਛ ਗਵਾਇਆ, ਮਤਲਬ ਜ਼ਮੀਨ ਵੇਚਤੀ, ਕਦੇ ਕੁਛ ਕਰਤਾ, ਅਤੇ ਮੇਰੀ ਮੰਮੀ ਨੂੰ ਕੁੱਟਣਾ ਉਹਨਾਂ ਨੇ ਬਹੁਤ ਜ਼ਿਆਦਾ।
ਮਤਲਬ ਨਸ਼ੇ ਪੱਤੇ 'ਚ। ਤੁਹਾਡੀ ਅੱਖਾਂ ਸਾਹਮਣੇ?
ਅੱਖਾਂ ਸਾਹਮਣੇ।
ਕਿੰਨਾ ਫੀਲ ਹੁੰਦਾ ਉਸ ਟਾਈਮ ਜਦੋਂ ਹੈ ਨਾ ਕੁੱਟਦੇ ਹੁੰਦੇ ਆ?
ਬ- ਬਹੁਤ ਜ਼ਿਆਦਾ। ਪੁੱਛੋ ਨਾ ਤੁਸੀਂ, ਮੇਰੇ ਜਿਹੜਾ ਫੋਰਥ ਬ੍ਰਦਰ ਸੀਗਾ ਨਾ, ਮਤਲਬ ਮੇਰੀ ਛੋਟੀ ਭੈਣ ਤੋਂ ਬਾਅਦ ਜਿਹੜਾ ਬੱਚਾ ਹੋਣ ਵਾਲਾ ਸੀ, ਉਹ ਵੀ ਮੇਰੇ ਡੈਡੀ ਦੀ ਕੁੱਟਣ ਦੀ ਵਜ੍ਹਾ ਨਾਲ ਹੀ ਉਹ ਮਤਲਬ ਮੰਮੀ ਨੂੰ ਅੱਠ ਮੰਥ ਚੱਲ ਰਿਹਾ ਸੀਗਾ ਅਤੇ ਡੈਡੀ ਨੇ ਉਹਨਾਂ 'ਤੇ ਹੱਥ ਚੱਕ ਲਿਆ, ਉਹਦੇ ਕਰਕੇ ਬੱਚੇ ਦੇ ਅੰਦਰ ਪੇਟ ਦੇ ਅੰਦਰ ਹੀ ਡੈਥ ਹੋ ਗਈ।
ਹੂੰ, ਹੂੰ, ਜੀ। ਹੂੰ। ਉਸ ਟਾਈਮ ਤੁਸੀਂ ਛੋਟੇ-ਛੋਟੇ ਹੋਣੇ ਹੋ ਤੇ ਉਸ ਟਾਈਮ ਤੁਸੀਂ ਨਾ ਕੁਝ ਕਰ ਸਕਦੇ ਸੀ।
ਕੁਛ ਵੀ ਬੇਬਸ ਸੀ ਜਮਾਂ।
ਤੁਸੀਂ ਆਪਣੇ ਦਾਦੇ ਹੋਰਾਂ ਨੂੰ ਨਹੀਂ ਦੱਸਿਆ?
ਦੱਸਿਆ, ਉਹ ਅਲੱਗ ਰਹਿੰਦੇ ਸੀਗੇ, ਉਹ ਵਿੱਚ ਆਉਂਦੇ ਹੀ ਨਹੀਂ ਸੀ।
ਅੱਛਾ। ਹੂੰ।
ਬਿਲਕੁਲ ਵੀ ਉਹਨਾਂ ਨੇ ਕਦੇ ਵਿੱਚ ਆਉਣ ਦੀ ਕੋਸ਼ਿਸ਼ ਹੀ ਨਹੀਂ ਕੀਤੀ ਵੀ ਜਾਂ ਸਮਝਾਉਣ ਦੀ ਕੋਸ਼ਿਸ਼ ਕੀਤੀ ਹੋਵੇ, ਕਦੇ ਵੀ ਨਹੀਂ ਕੀਤੀ ਹੈਗੀ।
ਹੂੰ। ਹੂੰ। ਹੂੰ।
ਅਤੇ ਫਿਰ ਇੱਦਾਂ ਹੀ ਚੱਲਦਾ ਰਿਹਾ। ਮੇਰੀ ਮੋਮ ਨੇ ਬਹੁਤ ਕੁੱਟ ਖਾਧੀ ਆ।
ਤੁਹਾਨੂੰ ਉਸ ਔਰਤ ਦਾ ਜ਼ਿਕਰ ਆ।
ਮੈਂ ਕਹਿੰਦੀ ਹਾਂ ਵੀ ਮੈਂ ਮੈਂ ਨਾ ਉਦੋਂ ਦੇਖ ਲਓ ਬਸ ਡੇਢ ਕੁ ਸਾਲ ਦੀ ਸੀ ਅਤੇ ਮੇਰੀ ਮਤਲਬ ਜਿਹੜੇ ਨਾਲ ਮੇਰੀ ਮੰਮੀ ਦੇ ਨਾਨਕੇ ਸੀ, ਨਾਨੀ ਵਰਗੇ ਨੇ ਸਾਰਿਆਂ ਨੇ ਕਹਿ ਤਾ ਸੀ ਵੀ ਤੂੰ ਕੁੜੀ ਸਿੱਟ ਦੇ ਇਹਨਾਂ ਦੀ ਅਤੇ ਤੇਰਾ ਅਸੀਂ ਕਿਤੇ ਹੋਰ ਵਿਆਹ ਕਰ ਦਾਂਗੇ।
ਹੂੰ।
ਮੇਰੀ ਮੰਮੀ ਨੇ ਜਵਾਬ ਦਿੱਤਾ ਵੀ ਨਹੀਂ, ਮੈਂ ਵੀ ਇਹਨੂੰ ਤਾਂ ਇਹਦਾ ਤਾਂ ਵਿਆਹ ਕਿਤੇ ਹੋ ਹੀ ਜਾਣਾ, ਮੇਰੀ ਜਵਾਕੜੀ ਦਾ ਕੀ ਬਣੂਗਾ।
ਹੂੰ। ਹੂੰ, ਬਿਲਕੁਲ।
ਅਤੇ ਮੰਮੀ ਨੇ ਮਨਾ ਕਰਤਾ, ਉਹਨਾਂ ਨੇ ਐਂ ਕੁੱਟ ਝੱਲੀ। ਉਸ ਤੋਂ ਬਾਅਦ ਉਹਨਾਂ ਦੀ ਕਿਸਮਤ ਇੰਨੀ ਮਾੜੀ, ਤਿੰਨ ਕੁੜੀਆਂ ਜੰਮ ਪਈਆਂ।
ਹੂੰ।
ਫਿਰ ਤਾਂ ਉਹ ਜਮਾਂ ਹੀ ਉਹਨਾਂ ਦਾ ਹੋਰ ਬੁਰਾ ਹਾਲ ਹੋ ਗਿਆ ਵੀ ਈਵਨ ਕਿ ਮੈਂ ਆਪਣੇ ਅੱਖੀਂ ਇਹ ਚੀਜ਼ ਤੱਕ ਦੇਖੀ ਹੋਈ ਆ ਵੀ ਮੇਰੀ ਮੋਮ ਨੂੰ ਮਤਲਬ ਸਾਡੇ ਗੁਆਂਢੀਆਂ ਦੀ ਬਹੂ ਬਹੁਤ ਕਲੋਜ਼ ਨੇ, ਹੁਣ ਮੈਂ ਉਹਨਾਂ ਦਾ ਨਾਮ ਨਹੀਂ ਲੈਣਾ ਚਾਹੁੰਦੀ, ਉਹ ਵਿਦਾ ਹੋ ਕੇ ਜਾ ਰਹੀ ਸੀ ਅਤੇ ਮੇਰੀ ਮੰਮੀ ਨੂੰ ਉਹਨਾਂ ਨੇ ਸਾਫ਼ ਬੋਲਤਾ ਸੀ ਵੀ ਤੂੰ ਪਾਸੇ ਹੋ ਜਾ, ਤੇਰੇ ਕੁੜੀਆਂ ਨੇ, ਮੱਥੇ ਨਾ ਲੱਗੀ।
ਹੂੰ। ਹੂੰ, ਜੀ। ਹੂੰ। ਇਹ ਸਾਡੇ ਬਹੁਤ ਵੱਡਾ ਕਲੰਕ ਹੈ ਸਮਾਜ ਤੇ ਵੀ ਜੇ ਚਾਹੇ ਮੁੰਡਾ ਚਾਹੇ ਕੁੜੀ ਹੈ, ਹੈ ਤਾਂ ਜੀ ਪਰਮਾਤਮਾ ਦਿੱਤਾ ਜੀ ਹੈ, ਪਰ ਅਸੀਂ ਇੰਨਾ ਵਿਤਕਰਾ ਕਰਦੇ ਹਾਂ ਉਹਨਾਂ ਨਾਲ।
ਹੂੰ। ਬਿਲਕੁਲ। ਹਾਂਜੀ, ਮੇਰੀ ਮੰਮੀ ਨੂੰ ਸਾਫ਼ ਬੋਲਤਾ ਸੀਗਾ ਵੀ ਤੂੰ ਭਾਈ ਪਾਸੇ ਹੋ ਜਾ, ਵੀ ਬਹੂ ਵਿਦਾ ਹੋਣ ਲੱਗੀ ਆ ਅਤੇ ਵੀ ਤੇਰੇ ਕੁੜੀਆਂ ਨੇ, ਮੱਥੇ ਨਾ ਲੱਗ ਜਾਈਂ ਕਿਤੇ।
ਹੂੰ। ਹੂੰ।
ਅਤੇ ਮੇਰੀ ਮੰਮੀ ਨੇ ਆ ਕੇ ਕੰਧਾਂ 'ਚ ਟੱਕਰਾਂ ਮਾਰੀਆਂ, ਬੁਰਾ ਹਾਲ ਬਹੁਤ, ਮੰਮੀ ਨੇ ਮੇਰੀ ਨੇ ਆਪਣਾ ਆਪ ਖਪਾਇਆ ਅਤੇ ਪਰ ਉਹਦਾ ਸਬਰ ਸੀ ਵੀ ਉਹਨੇ ਉਹ ਛੱਡ ਕੇ ਨਹੀਂ ਗਏ।
ਹੂੰ। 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 ਹੂੰ।
ਫਿਰ ਉਸ ਤੋਂ ਬਾਅਦ ਡੈਡੀ ਦੇਖੋ ਤੁਸੀਂ ਵੀ ਸਾਲ ਵਾਂਗੂ ਉਹਨਾਂ ਦਾ ਟਰੀਟਮੈਂਟ ਚੱਲਦਾ ਰਿਹਾ, ਲੋਕਾਂ ਤੋਂ ਫੜ ਲੜ ਕੇ।
ਹੂੰ।
ਪਹਿਲਾਂ ਤਾਂ ਹੋਸਪਿਟਲ 'ਚ ਹੀ ਰਹੇ ਉਹ, ਦੋ ਮਹੀਨੇ ਤਾਂ ਛੁੱਟੀ ਹੋਈ ਨਹੀਂ ਮਿਲੀ।
ਹੂੰ। ਜੀ।
ਲੋਕਾਂ ਤੋਂ ਫੜ ਫੜ ਕੇ ਪੈਸੇ ਉਹਨਾਂ ਦਾ ਇਲਾਜ ਕਰਵਾਇਆ, ਕਿਉਂਕਿ ਆਪਦੇ ਪੱਲੇ ਤਾਂ ਕੁਛ ਹੈ ਨਹੀਂ ਸੀ। ਜ਼ਮੀਨ ਵਗੈਰਾ ਸੀ ਸਾਰੀ, ਜ਼ਮੀਨ ਸੀਗੀ ਪਰ ਉਹ ਸਾਰੀ ਦਾਦਾ ਜੀ ਦੇ ਅੰਡਰ ਸੀਗੀ।
ਹੂੰ। ਹੂੰ।
ਉਹਦਾ ਤਾਂ ਕਦੇ ਮੰਮੀ ਨੂੰ ਪਤਾ ਹੀ ਨਹੀਂ ਸੀਗਾ ਉਸ ਟਾਈਮ ਵੀ ਕਿੰਨਾ ਠੇਕਾ ਆਉਂਦਾ, ਕੀ ਹੁੰਦਾ ਕੀ ਨਹੀਂ, ਸਾਰਾ ਕੁਛ ਉਹਨਾਂ ਦੇ ਅੰਡਰ ਸੀਗਾ।
ਬਿਲਕੁਲ।
ਅਤੇ ਬਸ ਉਹ ਤੋਂ ਫੜ ਲਏ, ਉਹ ਤੋਂ ਫੜ ਲਏ, ਇੱਦਾਂ ਕਰ ਸਾਡੇ ਘਰ ਦੇ ਹਾਲਾਤ ਜਮਾਂ ਖਰਾਬ ਹੋ ਗਏ। ਕਮਾਉਣ ਵਾਲਾ ਇੱਕ ਡੈਡੀ ਸੀਗਾ, ਉਹ
ਨਾ ਦਾਦੇ ਨੇ ਹੈਲਪ ਕੀਤੀ, ਨਾ ਚਾਚੇ ਤਾਇਆਂ ਨੇ, ਕਿਸੇ ਨੇ ਕੀਤੀ।
ਕੋਈ ਨਹੀਂ ਖੜ੍ਹਾ ਨਾਲ, ਕਿਸੇ ਨੇ ਬਾਤ ਨਹੀਂ ਪੁੱਛੀ।
ਹੂੰ। ਹੂੰ।
ਅਤੇ ਚਲੋ ਆਈਂ ਟਾਈਮ ਪਾਸ। ਮੇਰੀ ਨਾਨੀ ਨੇ ਬਹੁਤ ਸਪੋਰਟ ਕੀਤੀ, ਕਦੇ ਉਹਨਾਂ ਨੇ ਰਾਸ਼ਨ ਦੇ ਕੇ ਜਾਣਾ, ਕਦੇ ਕੁਛ।
ਹੂੰ।
ਮੇਰੀ ਨਾਨੀ ਜਿੰਨੇ ਜੋਗੇ ਵਿਚਾਰੇ ਉਹ ਸੀਗੇ, ਉਹਨਾਂ ਨੇ ਬਹੁਤ ਮਤਲਬ ਕਿ ਜਿਵੇਂ ਘਰੇ ਸਾਡੇ ਕੋਲ ਰਹੇ, ਸਾਨੂੰ ਉਹਨਾਂ ਨੇ ਜਵਾਕਾਂ ਨੂੰ ਉਹਨਾਂ ਨੇ ਸਾਂਭਿਆ।
ਬਿਲਕੁਲ। ਹੂੰ। ਹੂੰ।
ਚਲੋ ਫਿਰ ਡੈਡੀ ਮੇਰੇ ਸਾਲ ਮੰਜੇ 'ਤੇ ਪਏ ਰਹੇ। ਫਿਰ ਅਸੀਂ ਜਦੋਂ ਘਰੇ ਆ ਗਏ, ਛੁੱਟੀ ਮਿਲੀ ਉਹਨਾਂ ਨੂੰ, ਅਤੇ ਇੱਥੋਂ ਆਪਣੇ ਇੱਥੇ ਬੁੱਟਰ ਪਿੰਡ ਆ ਮੋਗੇ, ਉੱਥੇ ਇੱਕ ਡਾਕਟਰ ਆ, ਉਹਦੀ ਦੱਸ ਪੈ ਗਈ।
ਹੂੰ। ਹੂੰ, ਬਿਲਕੁਲ।